ਕੇ ਬਾਲ ਬਾਗ ਸਿਰ।
ਸੱਚਖੰਡ ਵਾਸੀ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਦੇ ਸੁਪੁੱਤਰ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਵੱਡੇ ਭਰਾਤਾ ਕੈਪਟਨ ਹਰਚਰਨ ਸਿੰਘ ਰੋਡੇ, ਜਿਨ੍ਹਾਂ ਦਾ ਅੱਜ ਸੰਸਕਾਰ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦੇ ਜਿਹੜੀ ਅੰਤਿਮ ਅਰਦਾਸ ਹੈ, ਉਹਨਾਂ ਦੇ ਦੁਸਹਿਰੇ ਦਾ ਭੋਗ ਹੈ, ਉਹ 10 ਨਵੰਬਰ ਨੂੰ ਗੁਰਦੁਆਰਾ ਸੰਤ ਖਾਲਸਾ ਵਿਖੇ ਪਾਇਆ ਜਾਵੇਗਾ। ਉਸ ਦਿਨ ਜਿਹੜੇ ਉਹਨਾਂ ਦੇ ਨਾਲ ਸਾਰੇ ਇਸ ਸੰਘਰਸ਼ ਦੇ ਵਿੱਚ ਹਮ ਸਫਰ ਰਹੇ ਨੇ ਗੁਰਮੁਖ ਪਿਆਰੇ, ਜਿਨ੍ਹਾਂ ਨੇ ਜੇਲ੍ਹਾਂ ਵੀ ਨਾਲ ਕੱਟੀਆਂ ਔਰ ਸੰਘਰਸ਼ ਦੇ ਵਿੱਚ ਵੀ, ਰਾਜਨੀਤੀ ਦੇ ਵਿੱਚ ਵੀ ਰਹੇ, ਉਹ ਸਾਰੇ ਉਸ ਦਿਨ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਸੋ ਕੈਪਟਨ ਹਰਚਰਨ ਸਿੰਘ ਦੇ ਜੀਵਨ ਬਾਰੇ ਵਿਚਾਰਾਂ ਵੀ ਰੱਖਣਗੇ। ਮੈਂ ਸਮਝਦਾ ਕਿ ਕੈਪਟਨ ਸਾਹਿਬ ਆਪਣਾ ਸਫਲ ਜੀਵਨ ਜੀ ਕੇ ਗਏ ਆ। ਫੌਜ 'ਚ ਵੀ ਰਹੇ, ਉੱਥੇ ਵੀ ਅਣਖ ਨਾਲ ਸਾਰੀ ਨੌਕਰੀ ਕੀਤੀ। ਉਸ ਤੋਂ ਬਾਅਦ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਇੱਥੇ ਹਾਲਾਤ ਬੜੇ ਅਣਸੁਖਾਵੇਂ ਬਣ ਗਏ ਸੀ। ਉਦੋਂ ਵੀ ਜਿਨ੍ਹਾਂ ਘਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੁੱਕ ਲਿਆ ਜਾਂਦਾ ਸੀ, ਯਥਾ ਸ਼ਕਤੀ ਨਾਲ ਜ਼ੋਰ ਲਾ ਕੇ ਪੈਰਵਾਈ ਕਰਨੀ, ਨੌਜਵਾਨਾਂ ਨੂੰ ਛੁਡਾ ਕੇ ਲਿਆਉਣਾ। ਸੋ ਇੱਥੇ ਵੀ ਬਾਬਾ ਜੀ ਦੇ ਘਰ ਦੇ ਚਾਰ ਚੁਫੇਰੇ ਪਹਿਰੇ ਲੱਗ ਗਏ, ਸੀਆਰਪੀ ਲੱਗ ਗਈ, ਪਸ਼ੂ ਡੰਗਰ ਖੋਲ੍ਹ ਦਿੱਤੇ ਗਏ, ਰੂਪੋਸ਼ ਹੋ ਕੇ ਵੀ ਰਹੇ। ਸੋ ਇਹ ਸਾਰੇ ਸੰਘਰਸ਼ ਵਿੱਚ ਕਦੇ ਡੋਲੇ ਨਹੀਂ, ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਜਿੰਨੀਆਂ ਸੰਘਰਸ਼ਸ਼ੀਲ ਖਾੜਕੂ ਜਥੇਬੰਦੀਆਂ ਸਨ, ਉਹ ਬੜੀਆਂ ਸਤਿਕਾਰ ਕਰਦੀਆਂ ਸਨ, ਉਹਨਾਂ ਨਾਲ ਬੜਾ ਪ੍ਰੇਮ ਸੀ, ਨੇੜ ਦਾ ਇਹਨਾਂ ਦਾ ਰਾਬਤਾ ਸੀ। ਸਾਰਿਆਂ ਦੇ ਵਿੱਚ ਏਕਤਾ ਕਰਾਉਣ ਦਾ ਵੀ ਬਹੁਤ ਯਤਨ ਕਰਦੇ ਰਹੇ। ਸੋ ਅਖੀਰ ਤੱਕ ਜਿੱਥੇ ਏਡੇ ਵੱਡੇ ਸੰਘਰਸ਼ ਵਿੱਚ ਰਹੇ, ਉੱਥੇ ਨਾਮ ਬਾਣੀ ਦੇ ਨਾਲ ਜੁੜੇ ਰਹੇ, ਮਾਲਾ ਫੇਰਦੇ ਰਹੇ, ਟਾਈਮ ਦੇ ਨਾਲ ਨਿਤਨੇਮ ਕਰਨਾ। ਸੋ ਇਹ ਸਾਰੇ ਪ੍ਰੋਗਰਾਮਾਂ ਦੇ ਵਿੱਚ ਵੀ ਜਿੱਥੇ, ਔਰ ਮੈਂ ਇਹ ਵੀ ਕਹਾਂ ਕਿ ਉਹਨਾਂ ਦੀ ਸਫਲ ਗ੍ਰਹਿਸਤੀ ਹੈ, ਗ੍ਰਹਿਸਤ ਦੇ ਵਿੱਚ ਵੀ ਉਹਨਾਂ ਨੇ ਆਪਣੇ ਜਿੰਨੇ ਅੰਗ ਸਾਕ ਤੇ ਜਿੰਨੇ ਬਣਦੇ ਰੀਤੀ ਰਿਵਾਜ, ਉਹ ਵੀ ਐਨ ਬਾਖੂਬੀ ਨਿਭਾਏ ਉਹਨਾਂ ਨੇ। ਮੈਂ ਕਹਿੰਦਾ ਵੀ ਇੱਕ ਸਫਲ ਜੀਵਨ, ਜਿਵੇਂ ਧੰਨ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ ਕਿ ਗੁਰੂ ਕਾ ਸਿੱਖ ਨਾਮ ਜਪੇ, ਕਿਰਤ ਕਰੇ ਤੇ ਵੰਡ ਛਕੇ, ਇਹਦੇ ਤੇ ਡਟ ਕੇ ਪਹਿਰਾ ਦਿੱਤਾ ਹੈ। ਔਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਨਾਲ ਜਦੋਂ ਇਹ ਫੌਜ ਚੋਂ ਰਿਟਾਇਰ ਹੋਏ ਤੇ ਫੌਜ ਦੇ ਵਿੱਚ ਪਹਿਲਾਂ ਵੀ ਜਦੋਂ ਸੀ, ਸੰਤਾਂ ਦੇ ਨਾਲ ਬਹੁਤ ਨੇੜ ਦਾ ਇਹਨਾਂ ਦਾ ਤਾਲੁਕ ਸੀ। ਬਹੁਤ ਇਹੋ ਜਿਹੀਆਂ ਗੁਪਤ ਗੱਲਾਂ ਜਿਹੜੀਆਂ ਕੈਪਟਨ ਸਾਹਿਬ ਨਾਲ ਹੀ ਲੈ ਗਏ। ਸੋ ਮਹਾਂਪੁਰਖਾਂ ਦੇ ਨਾਲ ਬੜੀਆਂ ਇਹੋ ਜਿਹੀਆਂ ਡੂੰਘੀਆਂ ਵਾਰਤਾਵਾਂ ਵੀ ਕਰਦੇ ਰਹੇ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਇਹ ਕਹਿੰਦੇ ਸਨ ਕਿ ਇੱਥੇ ਲੱਖਾਂ ਦਾ ਘੇਰਾ ਪੈਣਾ ਹੈ, ਤੇ ਉਦੋਂ ਕੈਪਟਨ ਸਾਹਿਬ ਸੋਚਦੇ ਸੀ ਕਿ ਇਹ ਅਸੰਭਵ ਲੱਗਦੀਆਂ ਗੱਲਾਂ ਇਹ, ਪਰ ਜਦੋਂ ਹੋ ਵਾਪਰਿਆ, ਉਹਨਾਂ ਨੇ ਇਹ ਗੱਲਾਂ ਕਈ ਵਾਰੀ ਸਟੇਜ ਤੇ ਵੀ ਖੁੱਲ੍ਹ ਕੇ ਕਹੀਆਂ ਕਿ ਸੰਤ ਮਹਾਂਪੁਰਖ ਭਵਿੱਖ ਦੇ ਬਚਨ ਦੱਸਦੇ ਰਹੇ, ਪਰ ਅਸੀਂ ਸਮਝਣ ਵਿੱਚ ਦੇਰੀ ਕਰ ਦਿੱਤੀ। ਉਹਨਾਂ ਨੇ ਅਖੀਰ ਤੱਕ ਆਪਣਾ ਸੱਚਾ ਸੁੱਚਾ ਜੀਵਨ ਗੁਰਸਿੱਖਾਂ ਵਾਲਾ ਰੱਖਿਆ। ਇਹ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਹੈ। ਵਾਹਿਗੁਰੂ ਜੀ ਕਾ